ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਆਮ ਲੋਕਾਂ ਦੀ ਜ਼ਰੂਰਤ ਨਾਲ ਜੁੜੀਆਂ ਸਾਰੀਆਂ ਵੀਡੀਓ ਅਸੀਂ ਬਣਾਉਂਦੇ ਰਹਿੰਦੇ ਤਾਂ ਜੋ ਉਹਨਾਂ ਨੂੰ ਜਾਣਕਾਰੀ ਆ ਸਕੇ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਥੰਬਨੇਲ ਦੇਖ ਲਿਆ ਕਿ ਇਹ ਜਨ ਧਨ ਅਕਾਊਂਟ ਹੈ ਜਿਹੜਾ ਜ਼ੀਰੋ ਬੈਲੈਂਸ ਵਾਲਾ ਅਕਾਊਂਟ ਆ ਜਾਂ ਫਿਰ ਮੋਦੀ ਵਾਲਾ ਅਕਾਊਂਟ ਆ, ਇਹ ਤਿੰਨੇ ਨਾਮਾਂ ਤੋਂ ਜਾਣਿਆ ਜਾਂਦਾ। ਜ਼ਿਆਦਾਤਰ ਇਹ ਮੋਦੀ ਵਾਲੇ ਖਾਤੇ, ਮੋਦੀ ਵਾਲੇ ਅਕਾਊਂਟ ਤੋਂ ਜਾਣਿਆ ਜਾਂਦਾ ਹੈ, ਠੀਕ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹਦੀ ਰੀਤ ਚਲਾਈ ਸੀ ਕਿ ਜਿਹੜਾ ਜਿਨ੍ਹਾਂ ਦੇ ਖਾਤੇ ਨਹੀਂ ਹੈਗੇ, ਉਹ ਜਿਹੜਾ ਖਾਤਾ ਹੈ ਜਿਹੜਾ ਉਹ ਖੋਲ੍ਹ ਸਕਦੇ ਨੇ। ਤਾਂ ਦੋਸਤੋ, ਉਸ ਟਾਈਮ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਲੋਕ ਸੀ, ਉਹਨਾਂ ਨੇ ਆਪਣੇ ਆਪਣੇ ਬੈਂਕ ਅਕਾਊਂਟ ਖੁਲ੍ਹਵਾਏ ਸੀ। ਤਾਂ ਉਹਨਾਂ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਾ ਕਿ ਬੈਂਕ ਅਕਾਊਂਟ ਦਾ ਫਾਇਦਾ ਕੀ ਹੈ। ਤਾਂ ਦੋਸਤੋ, ਹੁਣ ਆਪਾਂ ਦੱਸਣ ਜਾ ਰਹੇ ਹਾਂ ਕਿ ਇਹਨਾਂ ਦਾ ਜਿਹੜਾ ਲਾਭ ਹੈ, ਠੀਕ ਹੈ ਜੀ, ਜਿਹੜਾ ਖਾਤਾ ਖੋਲ੍ਹਾਂਗੇ ਆਪਾਂ, ਇਹਦਾ ਕੀ ਲਾਭ ਹੈ, ਕੌਣ ਕੌਣ ਲੈ ਸਕਦਾ ਹੈ। ਸਭ ਤੋਂ ਪਹਿਲਾਂ ਦੱਸਦਾ ਮੈਂ, ਜਿਹੜਾ ਦੇਸ਼ ਹੈ, ਠੀਕ ਹੈ ਜੀ, ਆਪਣੇ ਦੇਸ਼ ਦੇ ਕੋਈ ਵੀ ਜਿਹੜਾ ਨਾਗਰਿਕ ਹੈ, ਸਾਰੇ ਨਾਗਰਿਕ ਹੀ ਇਹਦਾ ਲੈ ਸਕਦੇ ਨੇ। ਤਕਰੀਬਨ ਇਸ ਖਾਤੇ ਨੂੰ ਉਹ ਪਹਿਲ ਕਰਦੇ ਆ ਦੋਸਤੋ ਜਿਹੜੇ ਕਿ ਲੋਕ ਗਰੀਬ ਨੇ, ਠੀਕ ਹੈ ਜੀ, ਜਿਨ੍ਹਾਂ ਕੋਲ ਜ਼ਿਆਦਾ ਲੈਣ ਦੇਣ ਹੈ ਨਹੀਂ, ਯਾਨੀ ਕਹਿਣ ਦਾ ਮਤਲਬ ਜਿਹੜੇ ਨੋਰਮਲ ਅਕਾਊਂਟ, ਸੇਵਿੰਗ ਅਕਾਊਂਟ ਹੁੰਦਾ ਉਹ ਹੀ ਲੈਂਦੇ ਨੇ, ਠੀਕ ਹੈ ਜੀ। ਬਾਕੀ ਜਿਹੜੇ ਵੱਡੇ ਬਿਜ਼ਨਸਮੈਨ ਆ, ਉਹ ਦੂਸਰਾ ਲੈਂਦੇ ਨੇ। ਉਸ ਤੋਂ ਬਾਅਦ ਹੈਗੀ ਏ ਟੀ ਕੀ ਜਿਹੜਾ ਇਹ ਖਾਤਾ ਹੈ, ਠੀਕ ਹੈ। ਉਸ ਤੋਂ ਬਾਅਦ ਵੱਡਾ ਸਵਾਲ ਇਹ ਹੁੰਦਾ ਹੈ ਕਿ ਜਿਹੜਾ ਮੋਦੀ ਵਾਲਾ ਅਕਾਊਂਟ ਹੈ, ਠੀਕ ਹੈ ਜੀ, ਮੋਦੀ ਵਾਲਾ ਅਕਾਊਂਟ ਹੈ, ਕੀ ਇਹ ਇਹਦੇ ਉੱਤੇ ਏ ਟੀ ਐਮ ਮਿਲਦਾ ਹੈ? ਤਾਂ ਦੋਸਤੋ, ਮੈਂ ਤੁਹਾਨੂੰ ਦੱਸਦਾ ਕਿ ਇਸ ਦੇ ਉੱਤੇ ਜਿਹੜਾ ਤੁਹਾਡਾ ਏ ਟੀ ਐਮ ਹੈ ਤੁਹਾਨੂੰ ਮਿਲਦਾ ਹੈ, ਇਹ ਮਿਲਦਾ ਹੈ, ਠੀਕ ਹੈ ਜੀ। ਇਹਦੇ ਉੱਤੇ ਤੁਹਾਨੂੰ ਫਾਇਦਾ ਕੀ ਹੈ? ਜਿਹੜਾ ਇਹਦਾ ਏ ਟੀ ਐਮ ਹੁੰਦਾ ਦੋਸਤੋ, ਇਹ ਰੁਪਏ ਡੈਬਿਟ ਕਾਰਡ ਹੁੰਦਾ, ਠੀਕ ਹੈ ਜੀ, ਰੁਪਏ ਡੈਬਿਟ ਕਾਰਡ, ਰੁਪਏ ਡੈਬਿਟ ਕਾਰਡ ਹੁੰਦਾ। ਇਸ 'ਤੇ ਕੀ ਹੁੰਦਾ ਸੀ ਦੋਸਤੋ, ਪਹਿਲਾਂ ਤੁਹਾਨੂੰ ਦੱਸਦਾ, ਜਿਹੜਾ ਇਸ 'ਤੇ ਪਹਿਲਾਂ ਹੁੰਦਾ ਸੀ, ਪਹਿਲਾਂ ਇੱਕ ਲੱਖ ਦਾ ਜਿਹੜਾ ਬੈਨੀਫਿਟ ਮਿਲਦਾ ਸੀ। ਕਿਵੇਂ ਮਿਲਦਾ ਸੀ? ਜੇ ਕਿਸੇ ਦੀ ਮੌਤ ਹੋ ਜਾਂਦੀ ਹੈ ਦੁਰਘਟਨਾ ਦੇ ਵਿੱਚ, ਯਾਨੀ ਐਕਸੀਡੈਂਟਲ ਮੌਤ ਹੋ ਜਾਂਦੀ ਹੈ। ਪਰ ਹੁਣ ਸਰਕਾਰ ਨੇ ਕੀ ਕੀਤਾ ਹੈ, ਤੁਹਾਨੂੰ ਦੱਸਦਾ ਕਿ ਜਿਹੜੀ ਅਠਾਈ ਅੱਠਵਾਂ ਮਹੀਨਾ ਅਤੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਸ 'ਤੇ ਜਿਹੜੀ ਇਹ ਰਕਮ ਵਧਾ ਕੇ ਦੋਸਤੋ ਦੋ ਲੱਖ ਰੁਪਏ ਕਰ ਦਿੱਤੀ ਹੈ। ਯਾਨੀ ਕਿ ਜੇ ਕਿਸੇ ਨੇ ਇਹ ਮੋਦੀ ਵਾਲਾ ਖਾਤਾ ਖੁਲਵਾਇਆ ਹੈ, ਤਾਂ ਦੋਸਤੋ ਜੇ ਉਹਦੇ ਕੋਲ ਏ ਟੀ ਐਮ ਹੈ, ਠੀਕ ਹੈ ਜੀ, ਏ ਟੀ ਐਮ ਹੈ, ਤਾਂ ਉਹਦੀ ਮੌਤ ਹੋ ਜਾਂਦੀ ਹੈ ਅਤੇ ਉਹਦੇ ਘਰਦਿਆਂ ਨੂੰ, ਯਾਨੀ ਕਿ ਨੋਮਨੀ ਨੂੰ ਦੋ ਲੱਖ ਰੁਪਈਆ ਸਰਕਾਰ ਦੇਵੇਗੀ। ਹੁਣ ਅਗਲਾ ਸਵਾਲ ਉਹਦਾ ਦੋਸਤੋ ਕਿ ਜਿਹੜਾ ਜ਼ੀਰੋ ਬੈਲੈਂਸ ਵਾਲਾ ਅਕਾਊਂਟ ਹੈ, ਠੀਕ ਹੈ ਜੀ, ਠੀਕ ਹੈ ਜੀ, ਇਹ ਅਕਾਊਂਟ ਹੈ ਜ਼ੀਰੋ ਬੈਲੈਂਸ ਵਾਲਾ, ਇਹਦੇ ਵਿੱਚ ਆਪਾਂ ਕਿੰਨਾ ਬੈਲੈਂਸ ਰੱਖ ਸਕਦੇ ਹਾਂ, ਠੀਕ ਹੈ ਜੀ। ਤਾਂ ਦੋਸਤੋ, ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਜਿਹੜੀ ਹੈ ਕੋਈ ਲਿਮਿਟ ਨਹੀਂ ਹੈ, ਠੀਕ ਹੈ ਜੀ। ਜਿਵੇਂ ਕਿ ਤੁਸੀਂ ਚਾਹੁੰਦੇ ਵੀ ਦੋ ਲੱਖ ਰੱਖ ਲਈਏ, ਪੰਜ ਲੱਖ ਰੱਖ ਲਈਏ, ਦਸ ਲੱਖ, ਇਹੋ ਜਿਹੀ ਕੋਈ ਲਿਮਿਟ ਨਹੀਂ ਹੈ। ਪਰ ਇਹਦੇ ਵਿੱਚ ਦੋਸਤੋ ਕੋਈ ਲਿਮਿਟ ਨਹੀਂ ਦੇ ਨਾਲ ਨਾਲ ਇੱਕ ਛੋਟੀ ਜਿਹੀ ਦਿੱਕਤ ਹੈ। ਉਹ ਕੀ ਹੈ ਦੋਸਤੋ? ਉਹ ਇਹ ਹੈ ਕਿ ਦੋਸਤੋ ਜਿਹੜੀ ਤੁਹਾਡੀ ਜਿਹੜੀ ਇਹਦੀ ਸੀਮਾ ਹੈ, ਤੁਸੀਂ ਕਿੰਨਾ ਪੈਸਾ ਕਢਾ ਸਕਦੇ ਹੋ, ਠੀਕ ਹੈ ਜੀ, ਉਹ ਹੈ ਸਿਰਫ ਤੁਸੀਂ ਦਸ ਹਜ਼ਾਰ ਰੁਪਈਆ ਹੀ ਕਢਾ ਸਕਦੇ ਹੋ, ਠੀਕ ਹੈ ਜੀ। ਪੈਸੇ ਰੱਖਣ ਦੀ ਕੋਈ ਲਿਮਿਟ ਨਹੀਂ ਹੈ। ਤੁਸੀਂ ਦਸ ਹਜ਼ਾਰ ਰੁਪਈਆ ਇਹਦੇ ਵਿੱਚ ਤੁਹਾਨੂੰ ਇੱਕ ਦਿਨ ਦੇ ਵਿੱਚ ਤੁਸੀਂ ਕਢਾ ਸਕਦੇ ਹੋ। ਜੇ ਤੁਸੀਂ ਵੀਹ ਹਜ਼ਾਰ ਕਢਾਉਣਾ, ਦਸ ਇੱਕ ਦਿਨ ਕਢਾਉਣਾ ਅਤੇ ਦਸ ਅਗਲੇ ਦਿਨ ਪੈਸਾ ਕਢਾਉਣਾ ਹੈ। ਤਾਂ ਉਸ ਦੇ ਨਾਲ ਤੁਹਾਨੂੰ ਇੱਕ ਹੋਰ ਵੱਡਾ ਸਵਾਲ ਆਉਂਦਾ ਹੈ, ਉਹਦੀ ਗੱਲ ਕਰੀਏ ਤਾਂ ਦੋਸਤੋ ਇਹ ਦੱਸ ਦਿਓ ਕਿ ਇਹਦੇ ਵਿੱਚ ਕੀ, ਜਿਵੇਂ ਮਨ ਨਾਮ 'ਤੇ ਇਹਦਾ ਹੁੰਦਾ ਜ਼ੀਰੋ ਬੈਲੈਂਸ ਅਕਾਊਂਟ, ਕੀ ਇਹਦੇ ਵਿੱਚ ਆਉਣ ਵਾਲੇ ਟਾਈਮ 'ਚ ਜਾਂ ਫਿਰ ਜਿਵੇਂ ਕਿ ਐਸ ਬੀ ਆਈ ਦੇ ਵਿੱਚ ਕਹਿ ਦਿੰਦੇ ਨੇ ਕਿ ਜੇ ਗਿਆਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਜਿਹੜਾ ਬੈਲੈਂਸ ਰੱਖਣਾ ਜ਼ਰੂਰੀ ਹੁੰਦਾ ਹੈ। ਤਾਂ ਦੋਸਤੋ, ਇਹੋ ਜਿਹੀ ਕੋਈ ਗੱਲ ਨਹੀਂ, ਇਹਦੇ ਵਿੱਚ ਤੁਸੀਂ ਜ਼ੀਰੋ ਬੈਲੈਂਸ ਵੀ ਰੱਖੋਗੇ ਤਾਂ ਤੁਹਾਡਾ ਜਿਹੜਾ ਏ ਟੀ ਐਮ ਹੈ, ਠੀਕ ਹੈ ਜੀ, ਏ ਟੀ ਐਮ ਅਤੇ ਤੁਹਾਡਾ ਜਿਹੜਾ ਖਾਤਾ ਹੈ, ਅਕਾਊਂਟ ਹੈ, ਇਹ ਚੱਲਦਾ ਰਹੇਗਾ, ਇਹ ਡਿਸੇਬਲ ਨਹੀਂ ਹੋਏਗਾ। ਕਿ ਕਈ ਵਾਰ ਕੀ ਹੁੰਦਾ ਕਿ ਖਾਤਾ ਬੰਦ ਹੋ ਜਾਂਦਾ, ਇਹੋ ਜਿਹੀ ਕੋਈ ਦਿੱਕਤ ਨਹੀਂ ਆਏਗੀ ਜੇ ਤੁਸੀਂ ਜ਼ੀਰੋ ਬੈਲੈਂਸ ਵਾਲਾ ਖਾਤਾ ਖੁਲਾਉਂਦੇ ਹੋ। ਰਹੀ ਗੱਲ ਦੋਸਤੋ ਜਿਹੜੇ ਤੁਹਾਡਾ ਏ ਟੀ ਐਮ ਹੈ, ਤੁਸੀਂ ਏ ਟੀ ਐਮ 'ਤੇ ਕਿੰਨਾ ਪੈਸਾ ਕੱਢ ਸਕਦੇ ਹੋ? ਇਹਦੇ ਵਿੱਚ ਵੀ ਦੋਸਤੋ ਤੁਸੀਂ ਸਿਰਫ ਦਸ ਹਜ਼ਾਰ ਰੁਪਇਆ ਹੀ ਕਢਾ ਸਕਦੇ ਹੋ ਇੱਕ ਦਿਨ ਦੇ ਵਿੱਚ, ਠੀਕ ਹੈ ਜੀ। ਦਸ ਦਸ ਹਜ਼ਾਰ ਰੁਪਇਆ ਤੁਸੀਂ ਕਢਾ ਸਕਦੇ ਹੋ। ਜਾਂ ਫਿਰ ਜਦੋਂ ਆਪਾਂ ਏ ਟੀ ਐਮ ਲੈ ਕੇ ਜਾਂਦੇ ਹਾਂ ਕਿਸੇ ਦੁਕਾਨ ਦੇ ਉੱਤੇ, ਉੱਥੇ ਸਵਾਈਪ ਕਰਨ ਵਾਲੀ ਮਸ਼ੀਨ ਹੁੰਦੀ ਹੈ, ਆਪਾਂ ਜਿਹੜੀ ਸਵਾਈਪ ਕਰਨ ਵਾਲੀ ਤੁਸੀਂ ਮਸ਼ੀਨ ਦੇਖੀ ਹੋਣੀ, ਠੀਕ ਹੈ, ਸਕਰੀਨ ਲੱਗੀ ਹੁੰਦੀ ਹੈ, ਉੱਥੇ ਆਪਾਂ ਆਪਣਾ ਏ ਟੀ ਐਮ ਕਾਰਡ ਰਗੜ ਦਿੰਦੇ ਹਾਂ, ਉਸ ਦੇ ਉੱਤੇ ਵੀ ਤੁਸੀਂ ਦਸ ਹਜ਼ਾਰ ਰੁਪਇਆ ਹੀ ਕਢਵਾ ਸਕਦੇ ਹੋ। ਤਾਂ ਦੋਸਤੋ, ਅਤੇ ਇਸ ਦੇ ਨਾਲ ਇੱਕ ਹੋਰ ਵੱਡਾ ਸਵਾਲ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਜਿਹੜਾ ਅਸੀਂ ਖਾਤਾ, ਜਿਹੜਾ ਮੋਦੀ ਵਾਲਾ ਖਾਤਾ ਹੈ, ਇਹਦੇ ਵਿੱਚ ਕਿੰਨੇ ਅਕਾਊਂਟ ਖੋਲ੍ਹ ਸਕਦੇ ਹਾਂ? ਤਾਂ ਦੋਸਤੋ, ਤੁਹਾਨੂੰ ਦੱਸਦਾ ਕਿ ਜਿਹੜਾ ਇਹ ਅਕਾਊਂਟ ਹੈ, ਜਿਹੜਾ ਜਨਧਨ ਅਕਾਊਂਟ ਹੈ, ਠੀਕ ਹੈ ਜੀ, ਜਨਧਨ ਅਕਾਊਂਟ, ਇਹ ਆਧਾਰ ਕਾਰਡ ਦੇ ਨਾਲ U I D A I, ਯਾਨੀ ਕਿ ਆਧਾਰ ਕਾਰਡ ਦੇ ਨਾਲ ਜਿਹੜਾ ਖਾਤਾ ਇਹ ਅਟੈਚ ਹੁੰਦਾ ਹੈ, ਠੀਕ ਹੈ ਜੀ। ਤਾਂ ਤੁਸੀਂ ਇੱਕ ਖਾਤਾ ਹੀ ਇਹਦੇ ਨਾਲ, ਯਾਨੀ P M J D Y ਦਾ ਖਾਤਾ ਤੁਸੀਂ ਖੋਲ੍ਹ ਸਕਦੇ ਹੋ, ਮੋਦੀ ਵਾਲਾ ਖਾਤਾ ਜਿਹੜਾ ਤੁਸੀਂ ਖੋਲ੍ਹ ਸਕਦੇ ਹੋ ਇੱਕ ਅਕਾਊਂਟ ਹੀ। ਜੇ ਤੁਸੀਂ ਦੂਸਰਾ ਖਾਤਾ ਖੋਲ੍ਹਣਾ, ਉਹ ਤੁਹਾਨੂੰ ਨੋਰਮਲ ਜਿਹੜਾ ਨੋਰਮਲ ਅਕਾਊਂਟ ਆ ਜਿਹੜਾ, ਜਿਵੇਂ ਕਿ ਹੁਣ ਘੱਟੋ ਘੱਟ ਬੈਲੈਂਸ ਹਜ਼ਾਰ ਰੁਪਈਏ, ਠੀਕ ਹੈ ਜੀ, ਜਾਂ ਫਿਰ ਪੰਦਰਾਂ ਸੌ ਰੁਪਏ ਵਾਲਾ, ਪੰਦਰਾਂ ਸੌ ਰੁਪਏ ਵਾਲਾ ਜਿਹੜਾ ਮਿਨੀਮਮ ਬੈਲੈਂਸ ਦੇ ਕੇ ਖੁਲਵਾਉਣਾ ਪਏਗਾ। ਜੇ ਤੁਸੀਂ ਮੋਦੀ ਵਾਲਾ ਕਹਿੰਦੇ ਹੋ ਅਸੀਂ ਮੋਦੀ ਵਾਲਾ ਖਾਤਾ ਹੀ ਖੁਲ੍ਹਾਉਣਾ, ਤਾਂ ਦੋਸਤੋ ਉਹਦੇ ਵਿੱਚ ਤੁਹਾਨੂੰ ਕੀ ਕਰਨਾ ਪਏਗਾ? ਸਿਰਫ ਇੱਕ ਹੀ ਖਾਤਾ ਤੁਹਾਡਾ ਖੁੱਲ੍ਹੇਗਾ ਜਿਹੜਾ ਕਿ ਜ਼ੀਰੋ ਬੈਲੈਂਸ 'ਤੇ ਡਿਪੈਂਡ ਹੋਏਗਾ। ਤਾਂ ਉਸ ਤੋਂ ਬਾਅਦ ਤੁਹਾਡੇ ਹੋਰ ਕਈ ਸਵਾਲ ਸੀ, ਉਹਨਾਂ ਦੇ ਵਿੱਚੋਂ ਇੱਕ ਸਵਾਲ ਇਹ ਵੀ ਹੈ ਕਿ ਇਹਦੇ ਵਿੱਚ ਦੋਸਤੋ ਸਾਨੂੰ ਕੀ ਲਾਭ ਹੈ? ਇਹਦੇ ਵਿੱਚ ਦੋਸਤੋ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਲਾਭ ਕੀ ਹੋਣ ਵਾਲਾ, ਕਿਉਂਕਿ ਬਥੇਰੇ ਸਾਰੇ ਲਾਭ ਨੇ ਇਸ ਦੇ ਇਸ ਦੇ ਉੱਤੇ। ਕਿਉਂਕਿ ਦੋਸਤੋ ਜਦੋਂ ਵੀ ਕੋਈ ਸਰਕਾਰੀ ਸਕੀਮ ਆਉਂਦੀ ਹੈ, ਠੀਕ ਹੈ ਜੀ, ਗੌਰਮੈਂਟ ਸਕੀਮ ਆਉਂਦੀ ਹੈ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਆਪਾਂ ਆਪਣਾ ਆਧਾਰ ਕਾਰਡ ਦਿੰਦੇ ਹਾਂ, ਠੀਕ ਹੈ ਜੀ, ਆਪਣਾ ਖਾਤਾ ਨੰਬਰ ਦਿੰਦੇ ਹਾਂ, ਆਪਣਾ ਖਾਤਾ ਨੰਬਰ ਵੀ ਦਿੰਦੇ ਹਾਂ। ਪਰ ਕਈ ਵਾਰ ਕੀ ਹੁੰਦਾ, ਆਪਾਂ ਆਪਣਾ ਆਧਾਰ ਕਾਰਡ ਦੇ ਦਿੰਦੇ ਹਾਂ, ਠੀਕ ਹੈ ਜੀ, ਖਾਤਾ ਨੰਬਰ ਦੇ ਕੇ ਜਦੋਂ ਬਾਅਦ 'ਚ ਆਪਾਂ ਨੂੰ ਪਤਾ ਲੱਗਦਾ ਜਿਹੜੇ ਆਪਣੇ ਪੈਸੇ ਆਏ ਸੀ ਉਹ ਤਾਂ ਆਏ ਨਹੀਂ। ਉਹ ਕਿਉਂ ਨਹੀਂ ਆਏ ਦੋਸਤੋ? ਜਿਹੜਾ ਖਾਤਾ ਨੰਬਰ ਸੀ, ਠੀਕ ਹੈ ਜੀ, ਅਕਾਊਂਟ ਨੰਬਰ ਸੀ, ਉਹ ਗਲਤੀ ਦੇ ਨਾਲ ਜਿਹੜਾ ਵੀ ਓਪਰੇਟਰ ਸੀ ਉੱਥੇ, ਕਲਰਕ ਸੀ, ਉਸਨੇ ਗਲਤ ਡਾਇਲ ਕਰਤਾ। ਇਹ ਕਈਆਂ ਦੇ ਨਾਲ ਕੇਸ ਬਣਿਆ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ ਕਿ ਲੇਬਰ ਕਾਰਡ ਦੇ ਪੈਸੇ ਸੀ, ਠੀਕ ਹੈ ਜੀ, ਲੇਬਰ ਕਾਰਡ ਮਜ਼ਦੂਰੀ ਕਾਪੀ ਦੇ ਪੈਸੇ ਜਿਹੜੇ ਲੋਕਾਂ ਦੇ ਆਉਂਦੇ ਸੀ, ਉਹਨਾਂ ਦੇ ਪੈਸੇ ਕਈਆਂ ਦੇ ਨਹੀਂ ਆਏ। ਸਾਡੇ ਵੀ ਕਈ ਰਿਲੇਟਡ ਨੇ ਜਿਹਨਾਂ ਦੇ ਪੈਸੇ ਨਹੀਂ ਆਏ, ਠੀਕ ਹੈ ਜੀ। ਉਹਨਾਂ ਦੇ ਕੀ ਹੁੰਦਾ ਜੀ, ਖਾਤਾ ਨੰਬਰ ਸਾਰਾ ਕੁਛ ਉਹਨਾਂ ਦੇ ਨਾਂ 'ਤੇ ਹੈ, ਠੀਕ ਹੈ ਜੀ, ਫਿਰ ਵੀ ਜਿਹੜਾ ਖਾਤੇ ਨੰਬਰ ਦਾ ਜਿਹੜਾ ਅੰਕ ਹੁੰਦਾ ਹੈ, ਠੀਕ ਹੈ ਜੀ, ਉਹ ਕਿਤੇ ਨਾ ਕਿਤੇ ਇੱਕ ਅੱਧਾ ਮਿਸਟੇਕ ਕਰਤਾ ਉਹਨਾਂ ਨੇ, ਤਾਂ ਉਹ ਪੈਸੇ ਜਿਹੜੇ ਪਿੱਛੋਂ ਤੋਂ ਆ ਰਹੇ ਆ ਪਰ ਖਾਤੇ ਵਿੱਚ ਨਹੀਂ ਪੈ ਰਹੇ। ਇਹ ਸਭ ਤੋਂ ਵੱਡੀ ਕਮੀ ਹੈ। ਪਰ ਜਿਹੜਾ ਮੋਦੀ ਵਾਲੇ ਅਕਾਊਂਟ ਦਾ ਫਾਇਦਾ ਕੀ ਹੈ ਲੋਕਾਂ ਨੂੰ, ਕਿ ਜਦੋਂ ਤੁਸੀਂ ਆਧਾਰ ਕਾਰਡ ਆਪਣਾ ਦਿਓਗੇ, ਠੀਕ ਹੈ ਜੀ, ਜਿਹੜਾ ਤੁਸੀਂ ਆਧਾਰ ਕਾਰਡ ਦਿਓਗੇ, ਜਦੋਂ ਕੋਈ ਸਕੀਮ ਲੈਂਦੇ, ਜਿਵੇਂ ਹੁਣ ਪੈਨਸ਼ਨ ਹੈ, ਪੈਨਸ਼ਨ ਜਦੋਂ ਲੱਗਦੀ ਹੈ ਤਾਂ ਆਧਾਰ ਕਾਰਡ ਉਹਨਾਂ ਦਾ ਜ਼ਰੂਰੀ ਹੁੰਦਾ ਹੈ। ਜਦੋਂ ਆਧਾਰ ਕਾਰਡ ਉਹ ਜਦੋਂ ਕੰਪਿਊਟਰ ਦੇ ਵਿੱਚ ਦਾਇਰ ਕਰ ਕੀਤਾ ਜਾਂਦਾ ਹੈ ਅਤੇ ਆਧਾਰ ਕਾਰਡ ਦੇ ਨਾਲ ਜਿਹੜਾ ਖਾਤਾ ਲਿੰਕ ਹੈ, ਠੀਕ ਹੈ ਜੀ, ਸਭ ਤੋਂ ਪਹਿਲਾਂ ਉਹੀ ਖਾਤਾ ਚੱਕ ਲੈਂਦਾ। ਕਿਹੜਾ ਚੱਕ ਲੈਂਦਾ ਜੀ? ਉਹ ਮੋਦੀ ਵਾਲਾ ਅਕਾਊਂਟ। ਉਹ ਮੋਦੀ ਵਾਲਾ ਅਕਾਊਂਟ ਜਿਹੜਾ ਕੰਪਿਊਟਰ ਉਠਾ ਲੈਂਦਾ। ਇਹ ਸਭ ਤੋਂ ਵਧੀਆ ਬੈਨੀਫਿਟ ਇਹ ਹੈ ਕਿ ਸਰਕਾਰੀ ਸਹੂਲਤਾਂ ਦਾ, ਜਦੋਂ ਵੀ ਕੋਈ ਸਰਕਾਰੀ ਸਕੀਮ ਆਉਂਦੀ ਹੈ, ਚਾਹੇ ਉਹ ਪੈਨਸ਼ਨ ਦੀ ਹੈ, ਠੀਕ ਹੈ ਜੀ, ਚਾਹੇ ਉਹ ਬੱਚਿਆਂ ਦੀ ਸਕੋਲਰਸ਼ਿਪ ਹੈ, ਠੀਕ ਹੈ, ਚਾਹੇ ਮਨਰੇਗਾ ਹੈ, ਠੀਕ ਹੈ, ਚਾਹੇ ਫਿਰ ਕੋਈ ਵੀ ਸਕੀਮ ਲਾ ਲਓ, ਉਹ ਹੈ ਤਾਂ ਉਹ ਸਿੱਧੀ ਹੀ ਲੋਕਾਂ ਦੇ ਖਾਤੇ ਦੇ ਵਿੱਚ ਪੈਂਦੀ ਹੈ। ਇਹਦੇ ਵਿੱਚ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ ਕਿ ਸਾਡੇ ਖਾਤੇ ਦੇ ਵਿੱਚ ਪੈਸਾ ਆਇਆ ਜਾਂ ਨਹੀਂ ਆਇਆ। ਜਦੋਂ ਵੀ ਸਰਕਾਰੀ ਕੋਈ ਸਕੀਮ ਹੁੰਦੀ ਹੈ, ਜੇ ਉਹਨਾਂ ਨੇ ਉਸ ਟਾਈਮ ਆਧਾਰ ਕਾਰਡ ਹੈ ਜਿਹੜਾ, ਠੀਕ ਹੈ ਜੀ, ਆਧਾਰ ਕਾਰਡ ਹੈ ਜਿਹੜਾ ਤੁਹਾਡਾ, ਉਹ ਟਾਈਪ ਕਰਨਾ ਹੁੰਦਾ, ਜਿੰਨੇ ਉਹਦੇ ਬਾਰਾਂ ਅੱਖਰ ਹੁੰਦੇ ਨੇ, ਬਾਰਾਂ ਦਾ ਬਾਰਾਂ ਉਹਨਾਂ ਟਾਈਪ ਕਰਦੇ, ਤਾਂ ਨਾਲ ਥੱਲੇ ਤੁਹਾਡਾ ਨਾਮ, ਪਿਤਾ ਦਾ ਨਾਮ, ਠੀਕ ਹੈ ਜੀ, ਅਤੇ ਤੁਹਾਡਾ ਲਿੰਕ, ਸ਼ਹਿਰ ਅਤੇ ਤੁਹਾਡਾ ਉਹਦੇ ਨਾਲ ਜਿਹੜਾ ਇਸ ਆਧਾਰ ਕਾਰਡ ਦੇ ਨਾਲ ਜਿਹੜਾ ਤੁਹਾਡਾ ਖਾਤਾ ਲਿੰਕ ਹੈ, ਉਹ ਖਾਤਾ ਨੰਬਰ ਵੀ ਆ ਜਾਂਦਾ। ਚਾਹੇ ਜੀ ਐਸ ਬੀ I ਦਾ ਤਾਂ ਐਸ ਬੀ I ਆਏਗਾ, ਪੀ ਐਨ ਬੀ ਦਾ ਆਏਗਾ ਤਾਂ ਪੀ ਐਨ ਬੀ ਦਾ ਆ ਜਾਏਗਾ। ਇਹ ਸਭ ਤੋਂ ਵੱਡੀ ਖਾਸੀਅਤ ਇਸ ਬੈਂਕ ਦੀ, ਇਹ ਇਹ ਖਾਤੇ ਦੀ ਇਹ ਹੈ ਕਿ ਇਹ ਜਿਹੜਾ ਤੁਹਾਡਾ ਖਾਤਾ ਹੈ, ਮੋਦੀ ਵਾਲਾ ਅਕਾਊਂਟ ਹੈ, ਇਹਦੇ ਵਿੱਚ ਸਰਕਾਰੀ ਸਕੀਮਾਂ ਦਾ ਲਾਭ ਆਪਾਂ ਆਰਾਮ ਨਾਲ ਲੈ ਸਕਦੇ ਹਾਂ। ਤਾਂ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਔਰਤਾਂ ਨੂੰ ਇਹਦਾ ਕੀ ਲਾਭ ਹੈ? ਔਰਤਾਂ ਨੂੰ ਸਭ ਤੋਂ ਵਧੀਆ ਲਾਭ ਇਹ ਹੈ, ਕਿਉਂਕਿ ਦੋਸਤੋ ਤੁਹਾਨੂੰ ਦੱਸ ਦਈਏ ਕਿ ਜੋ ਜਦੋਂ ਔਰਤਾਂ ਮਾਵਾਂ ਬਣਦੀਆਂ ਨੇ, ਠੀਕ ਹੈ ਜੀ, ਤਾਂ ਸਰਕਾਰ ਉਹਨਾਂ ਨੂੰ ਛੇ ਹਜ਼ਾਰ ਰੁਪਈਆ ਰੁਪਈਆ ਦਿੰਦੀ ਹੈ। ਤਾਂ ਜਦੋਂ ਉਹ ਛੇ ਹਜ਼ਾਰ ਰੁਪਈਆ ਦਿੰਦੀ ਹੈ ਤਾਂ ਕਈ ਵਾਰ ਇਹ ਹੁੰਦਾ ਕਿ ਨਵੀਆਂ ਵਿਆਹੀਆਂ ਔਰਤਾਂ ਦਾ ਜਿਹੜਾ ਖਾਤਾ ਨਹੀਂ ਹੁੰਦਾ, ਬਹੁਤ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਠੀਕ ਹੈ ਜੀ। ਉਸ ਟਾਈਮ ਉਹ ਹਾਲਾਤ ਵੀ ਨਹੀਂ ਹੁੰਦੇ ਕਿ ਉਹ ਆਪਣਾ ਖਾਤਾ ਖੁਲ੍ਹਵਾ ਸਕਣ। ਤਾਂ ਦੋਸਤੋ ਜਦੋਂ ਇਹ ਫਾਰਮ ਭਰੇ ਜਾਂਦੇ ਨੇ, ਤਾਂ ਜਿਹੜਾ ਤੁਸੀਂ ਆਧਾਰ ਕਾਰਡ ਦਿਓਗੇ, ਠੀਕ ਹੈ ਜੀ, ਆਧਾਰ ਕਾਰਡ ਦਿਓਗੇ, ਉਹਦੇ ਵਿੱਚ ਜਿਹੜਾ ਫ ਅਕਾਊਂਟ ਨੰਬਰ ਲਿੰਕ ਹੋਏਗਾ, ਠੀਕ ਹੈ ਜੀ, ਜਿਹੜਾ ਵੀ ਅਕਾਊਂਟ ਨੰਬਰ ਲਿੰਕ ਹੋਊਗਾ, ਉਹਦੇ ਵਿੱਚ ਛੇ ਹਜ਼ਾਰ ਰੁਪਈਆ ਸਰਕਾਰ ਭੇਜ ਦਿੰਦੀ ਹੈ। ਤਾਂ ਜੇ ਇੱਕ ਇੱਕ ਹੋਰ ਗੱਲ ਹੈ, ਤੁਹਾਨੂੰ ਇਹ ਦੱਸਦਾ, ਜਿਹੜਾ ਇਹ ਅਕਾਊਂਟ ਹੈ ਜੇ ਤੁਹਾਡਾ ਬੰਦ ਵੀ ਪਿਆ ਹੈ, ਕਈ ਕਈ ਵਾਰ ਇਹ ਹੁੰਦਾ ਨਾ ਆਪਾਂ ਕਈ ਵਾਰ ਵਰਤਦੇ ਨਹੀਂ ਪੈਸਾ, ਲੈਣ ਦੇਣ ਨਹੀਂ ਕਰਦੇ, ਤਾਂ ਥੋੜ੍ਹਾ ਜਿਹਾ ਕਈ ਵਾਰ ਨਾ ਇਹ ਸਟੋਪ ਹੋ ਜਾਂਦਾ ਹੈ। ਇਹ ਬੰਦ ਨਹੀਂ ਹੁੰਦਾ, ਸਟੋਪ ਹੋ ਜਾਂਦਾ ਬੈਂਕ ਦੀ ਤਰਫੋਂ। ਉਸ ਤੋਂ ਬਾਅਦ ਜਿਵੇਂ ਕਈ ਵਾਰ ਇਹ ਹੁੰਦਾ ਕਿ ਆਪਣੇ ਅਕਾਊਂਟ ਦੇ ਵਿੱਚ ਪੰਜ ਹਜ਼ਾਰ ਹਜ਼ਾਰ ਰੁਪਈਆ ਪਿਆ ਹੈ, ਠੀਕ ਹੈ ਜੀ, ਉਹ ਪੰਜ ਹਜ਼ਾਰ ਰੁਪਈਆ ਜਿਹੜਾ ਪੈਸਾ ਪਿਆ ਹੈ ਆਪਣੇ ਅਕਾਊਂਟ ਦੇ ਵਿੱਚ, ਉਸ ਨੂੰ ਆਪਾਂ ਵਰਤ ਨਹੀਂ ਸਕਦੇ, ਨਹੀਂ ਕੱਢ ਸਕਦੇ, ਠੀਕ ਹੈ। ਕਿਉਂ ਨਹੀਂ ਕੱਢ ਸਕਦੇ? ਕਿਉਂਕਿ ਦੋਸਤੋ ਆਪਾਂ ਉਹਨਾਂ ਨੂੰ ਛੇ ਮਹੀਨੇ ਸਾਲ ਹੋ ਗਿਆ, ਠੀਕ ਹੈ ਜੀ, ਆਪਾਂ ਉਹ ਖਾਤਾ ਜਿਹੜਾ ਵਰਤਿਆ ਹੀ ਨਹੀਂ। ਹੁਣ ਕੀ ਹੁੰਦਾ ਹੈ, ਆਪਾਂ ਨੂੰ ਬੈਂਕ ਦੇ ਵਿੱਚ ਜਾਣਾ ਪੈਂਦਾ ਹੈ ਅਤੇ ਉਹ ਖਾਤਾ ਦੁਬਾਰਾ ਐਕਟਿਵ ਕਰਵਾਉਣਾ ਪੈਂਦਾ ਹੈ। ਉਰੇ ਵੱਡੀ ਗੱਲ ਇਹ ਹੈ ਕਿ ਜਿਹੜਾ ਖਾਤਾ ਸਟੋਪ ਹੋ ਜਾਂਦਾ ਹੈ, ਠੀਕ ਹੈ ਜੀ, ਰੁਕ ਜਾਂਦਾ ਹੈ, ਉਹਦੇ ਵਿੱਚ ਜਿਹੜਾ ਇਹ ਔਰਤਾਂ ਦਾ ਛੇ ਹਜ਼ਾਰ ਰੁਪਈਆ ਆ ਤਾਂ ਜਾਵੇਗਾ, ਠੀਕ ਹੈ, ਪਰ ਅਸੀਂ ਉਹਨਾਂ ਨੂੰ ਕਢਾ ਨਹੀਂ ਸਕਦੇ। ਕਢਾਵਾਂਗੇ ਕਦੋਂ? ਜਦੋਂ ਆਪਾਂ ਇਹਨਾਂ ਨੂੰ ਦੁਬਾਰਾ ਐਕਟਿਵ ਕਰ ਲਾਂਗੇ। ਤਾਂ ਐਕਟਿਵ ਨੋਰਮਲ ਗੱਲ ਹੈ ਕਿ ਆਪਾਂ ਆਧਾਰ ਕਾਰਡ ਦੇਵਾਂਗੇ, ਠੀਕ ਹੈ ਜੀ, ਪੈਨ ਕਾਰਡ ਦੇਵਾਂਗੇ, ਆਪਣਾ ਜਿਹੜਾ ਇਹ ਖਾਤਾ ਐਕਟਿਵ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਔਰਤਾਂ ਆਪਣਾ ਛੇ ਹਜ਼ਾਰ ਰੁਪਇਆ ਕਢਵਾ ਲੈਣਗੀਆਂ।
ਹਾਂਜੀ ਦੋਸਤੋ, ਇੱਕ ਹੋਰ ਵੱਡਾ ਇਹਦਾ ਫਾਇਦਾ ਕੀ ਹੈ ਜਨਧਨ account ਦਾ, ਮੋਦੀ ਵਾਲੇ ਖਾਤੇ ਦਾ, ਜ਼ੀਰੋ ਬੈਲੈਂਸ ਖਾਤੇ ਦਾ? ਸਭ ਤੋਂ ਵੱਡਾ ਇੱਕ ਹੋਰ ਫਾਇਦਾ ਹੈ ਕਿ ਜਦੋਂ ਕਦੇ ਤੁਹਾਨੂੰ ਪੈਸੇ ਦੀ ਲੋੜ ਹੋਵੇ ਤੇ ਉਸ ਟਾਈਮ ਤੁਹਾਡੇ ਖਾਤੇ ਦੇ ਵਿੱਚ ਪੈਸਾ ਨਾ ਹੋਵੇ, ਤਾਂ ਦੋਸਤੋ ਉਸ ਟਾਈਮ ਕੀ ਕਰਦਾ ਬੈਂਕ ਜਿਹੜਾ ਕੀ ਹੈ ਤੁਹਾਨੂੰ, ਜੇ ਤੁਹਾਡਾ ਜਨਧਨ ਖਾਤਾ ਹੈ ਤਾਂ ਤੁਹਾਨੂੰ ਕੀ ਦਿੰਦਾ ਜੀ, ਦਸ ਹਜ਼ਾਰ ਤੱਕ ਦਾ ਜਿਹੜਾ ਹੈ ਤੁਹਾਨੂੰ ਬੈਨੀਫਿਟ ਦਿੰਦਾ ਹੈ। ਉਹ ਤੁਸੀਂ ਬਿਨਾਂ ਤੁਹਾਡੇ ਖਾਤੇ 'ਤੇ ਜੇ ਜ਼ੀਰੋ ਬੈਲੈਂਸ ਵੀ ਹੈ ਤਾਂ ਵੀ ਤੁਸੀਂ ਦਸ ਹਜ਼ਾਰ ਰੁਪਇਆ ਕਢਵਾ ਸਕਦੇ ਹੋ। ਤਾਂ ਉਹ ਕਿਸ ਤਰ੍ਹਾਂ ਨਿਕਲੇਗਾ ਤੁਹਾਨੂੰ ਦੱਸਦਾ ਕਿ ਜੇ ਤੁਹਾਡਾ ਖਾਤਾ ਛੇ ਮਹੀਨੇ, ਠੀਕ ਹੈ ਜੀ, ਸਿਕਸਥ ਮੰਥ ਪੁਰਾਣਾ ਹੈ, ਠੀਕ ਹੈ, ਤਾਂ ਛੇ ਮਹੀਨੇ ਪੁਰਾਣਾ ਹੈ, ਤਾਂ ਉਸ ਸਮੇਂ ਤੈਨੂੰ ਕੀ ਹੋਏਗਾ ਜੀ, ਤੁਸੀਂ ਬੈਂਕ ਦੇ ਵਿੱਚ ਜਾ ਕੇ ਅਰਜ਼ੀ ਦੇਣੀ ਹੈ ਕਿ ਸਾਨੂੰ ਜਿਹੜਾ ਓਵਰਡਰਾਫਟ ਦਿੱਤਾ ਜਾਵੇ। ਇਸ ਨੂੰ ਓਵਰਡਰਾਫਟ ਕਹੀ ਕਹਿੰਦੇ ਆ ਦੋਸਤੋ, ਵੀ ਤੁਹਾਨੂੰ ਦਸ ਹਜ਼ਾਰ ਦਾ ਬੈਂਕ ਵੱਲੋਂ ਓਵਰਡਰਾਫਟ ਮਿਲ ਜਾਏਗਾ ਜੇ ਤੁਸੀਂ ਚਾਹੁੰਦੇ ਹੋ। ਦਸ ਹਜ਼ਾਰ ਮੈਕਸੀਮਮ ਹੈ ਦੋਸਤੋ, ਠੀਕ ਹੈ ਜੀ। ਇਸ ਤੋਂ ਘੱਟ ਤੁਸੀਂ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਲੈਣਾ ਹੋਵੇ, ਚਾਰ ਹਜ਼ਾਰ ਲੈਣਾ ਹੋਵੇ, ਪੰਜ ਹਜ਼ਾਰ ਲੈਣਾ ਹੋਵੇ, ਛੇ ਲੈਣਾ, ਸੱਤ, ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਦਸ ਹਜ਼ਾਰ ਤੱਕ ਦਾ ਜਿਹੜਾ ਓਵਰ ਓਵਰਡਰਾਫਟ ਲੈ ਸਕਦੇ ਹੋ। ਇਹ ਬਹੁਤ ਹੀ ਵੱਡੀ ਖੂਬੀ ਹੈ ਇਸ ਜਿਹੜੀ ਸਕੀਮ ਦੀ। ਤਾਂ ਹੁਣ ਸਭ ਤੋਂ ਵੱਡਾ ਇੱਕ ਹੋਰ ਸਵਾਲ ਹੈ ਮੋਦੀ ਦੇ account ਨੂੰ ਲੈ ਕੇ, ਜ਼ੀਰੋ ਬੈਲੈਂਸ ਦੇ account ਨੂੰ ਲੈ ਕੇ, ਵੀ ਇਹ ਜਿਹੜਾ ਖਾਤਾ ਹੈ ਇਹ ਆਪਾਂ ਕਿੱਥੇ ਖੋਲ੍ਹਣਾ? ਐਸ ਬੀ ਆਈ 'ਚ ਖੋਲ੍ਹਣਾ ਹੈ, ਠੀਕ ਹੈ ਜੀ, ਪੀ ਐਨ ਬੀ 'ਚ ਖੋਲ੍ਹਣਾ ਹੈ, ਠੀਕ ਹੈ ਜੀ, ਐਕਸਿਸ ਬੈਂਕ 'ਚ ਖੋਲ੍ਹਣਾ ਜਾਂ ਫਿਰ ਬੈਂਕ ਆਫ ਬੜੌਦਰਾ 'ਚ ਖੋਲ੍ਹਣਾ ਹੈ। ਇਹ ਤੁਸੀਂ ਦੋਸਤੋ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਪੀ ਐਨ ਬੀ, ਠੀਕ ਹੈ ਜੀ, S B I, Axis, Bank of Baroda, Allahabad, ਕਿੰਨੇ ਮਰਜ਼ੀ ਬੈਂਕ ਹੋਣ, ਠੀਕ ਹੈ ਜੀ, ਅਗਰ ਉਹਦੇ ਵਿੱਚ ਤੁਸੀਂ Jan Dhan account ਖੋਲ੍ਹਿਆ ਨਾ, ਤਾਂ ਉਹਨਾਂ ਨੇ ਤੁਹਾਨੂੰ ਸੇਮ, ਠੀਕ ਹੈ ਜੀ, ਸੇਮ ਹੀ ਫਾਇਦੇ ਦੇਣੇ ਨੇ। ਇਹਨਾਂ 'ਚ ਇਹ ਦਿੱਕਤ ਨਹੀਂ ਹੈ ਕਿ ਤੁਹਾਡਾ ਇਸ ਇਸ ਬੈਂਕ 'ਚ ਸੀ ਅਤੇ H D F C bank 'ਚ ਸੀ, ਐਸ ਬੀ ਆਈ 'ਚ ਸੀ, ਫਲਾਣਾ ਢਿਕੜਾ, ਕਿਹੜਾ ਮਰਜ਼ੀ ਬੈਂਕ ਹੋਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੁਹਾਡੇ ਜਿਹੜਾ ਨੇੜਾ ਬੈਂਕ ਹੈ, ਨੇੜੇ ਬੈਂਕ ਹੈ ਜਿਹੜਾ ਵੀ ਤੁਹਾਡੇ ਲਾਗੇ ਪਿੰਡ 'ਚ ਹੋਵੇ, ਚਾਹੇ ਫਿਰ ਨੇੜਲੇ ਪਿੰਡ ਦੇ ਵਿੱਚ ਬੈਂਕ ਹੋਵੇ, ਉਸ ਦੇ ਵਿੱਚ ਤੁਹਾਡਾ ਜਿਹੜਾ ਵੀ ਬੈਂਕ ਹੈ ਉਸ ਦੇ ਵਿੱਚ ਜਾ ਕੇ ਤੁਸੀਂ ਆਪਣਾ ਆਧਾਰ ਕਾਰਡ ਲੈ ਜਾਣਾ ਹੈ, ਠੀਕ ਹੈ ਜੀ, ਆਧਾਰ ਕਾਰਡ ਲੈ ਜਾਣਾ ਹੈ। ਜੇ ਪੈਨ ਕਾਰਡ ਹੈ ਤਾਂ ਪੈਨ ਕਾਰਡ ਲੈ ਜਾਣਾ ਹੈ, ਨਹੀਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਡਾ ਆਧਾਰ ਕਾਰਡ ਦੇ ਨਾਲ ਹੀ ਖਾਤਾ ਖੁੱਲ੍ਹ ਜਾਏਗਾ, ਠੀਕ ਹੈ ਜੀ। ਤਾਂ ਜਿਹੜੀਆਂ ਵੀ ਸੁਵਿਧਾ ਤੁਹਾਨੂੰ ਸਾਰੇ ਬੈਂਕਾਂ 'ਚ ਮਿਲਣਗੀਆਂ, ਕੋਈ ਵੀ ਬੈਂਕ ਹੋਵੇ। ਤਾਂ ਦੋਸਤੋ ਇਹ ਆਧਾਰ ਕਾਰਡ ਦੇ ਨਾਲ ਜਿਹੜਾ ਬੈਂਕ ਖਾਤਾ ਖੁੱਲ੍ਹਦਾ ਮੋਦੀ ਵਾਲਾ, ਉਸ ਦੇ ਨਾਲ ਰਿਲੇਟਡ ਇਹ ਥੋੜ੍ਹੇ ਜਿਹੇ ਸਵਾਲ ਸੀ ਜਿਹੜੇ ਕਿ ਕਮੈਂਟ ਰਾਹੀਂ ਸਾਨੂੰ ਆਉਂਦੇ ਸੀ, ਉਹਨਾਂ ਦੇ ਅਸੀਂ ਜਵਾਬ ਦੇ ਦਿੱਤੇ ਨੇ। ਜੇ ਫਿਰ ਵੀ ਕੋਈ ਸਵਾਲ ਤੁਹਾਡਾ ਰਹਿ ਗਿਆ ਹੋਵੇ, ਸਾਨੂੰ ਕ ਸਾਨੂੰ ਕਮੈਂਟ ਜ਼ਰੂਰ ਕਰ ਦੇਣਾ, ਤਾਂ ਜੋ ਅਸੀਂ ਅਗਲੀ ਵੀਡੀਓ ਬਣਾ ਦਈਏ ਉਸ ਸਵਾਲ ਦੇ ਉੱਤੇ, ਅਤੇ ਤੁਹਾਡਾ ਜਿਹੜਾ ਵੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ, ਤੁਹਾਡੀ ਉਹ ਸੋਲਵ ਹੋ ਸਕੇ। ਸੋ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਚੰਗੀ ਲੱਗੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।